ਹੈ ਸ਼ਤੋਗੁਣੀ, ਨਾ ਮੈਲਾ ਨਾ ਧੁੰਦਲਾ, ਭਗਮਾ ਸ਼ਤੋਗੁਣੀ ਆਖ ਲੋਕਾਂ ਨੂੰ ਆਖਿਆ ਭਈ ਨਾ ਭਗਮਾ ਨਾ ਕੱਚ, ਸ਼ਤੋਗੁਣੀ ਲੋਕ ਆ ਤੁਸੀਂ ਬੈਠੇ ਹੋ ਸਭ ਬੋਲੋ। ਕਮਲ ਦੇ ਫੁੱਲ ਦਾ ਦ੍ਰਿਸ਼ਟਾਂਤ ਕਈ ਵਾਰੀ ਦਿੱਤਾ ਇਹਦੇ ਤੇ। ਚਿੱਕੜ ਦੇ ਵਿੱਚ ਹੈ ਉਹ ਥੱਲਿਓਂ, ਉਹਨੂੰ ਤਮੋ ਗੁਣ ਕਹਿੰਦੇ ਨੇ, ਜਿੱਥੇ ਉਹਦੀ ਜੜ। ਸੰਸਾਰ 'ਚ ਸਾਰਿਆਂ ਨੇ ਰਹਿਣਾ, ਸਾਰੇ ਪੀਰ ਪੈਗੰਬਰ ਇੱਥੇ ਰਹੇ ਆ। ਰਜੋ ਗੁਣ ਪਾਣੀ ਦਾ ਵਹਿਣ, ਉਹ ਚੋਂ ਵੀ ਤਾਂ ਨਿਕਲਿਆ, ਉਹਦੇ ਚੋਂ ਵੀ ਤਾਂ ਨਿਕਲਿਆ। ਉਧਰ ਪਾਣੀ ਦਾ ਵਹਿਣ, ਇੱਧਰ ਮਾਇਆ ਦਾ ਵਹਿਣ। ਬੋਲੋ, ਇਸ ਨੂੰ ਰਜੋ ਗੁਣ ਕਿਹਾ ਜਾਂਦਾ। ਦੋਨਾਂ ਚੋਂ ਬਾਹਰ ਆਇਆ। ਤੀਸਰਾ ਕੌਣ ਨੇ? ਸਤੋ ਗੁਣੀ। ਉਹ ਕੌਣ ਨੇ? ਕਮਲ ਤੋਂ ਥੱਲੇ ਜਿਹੜੇ ਹਰੇ ਰੰਗ ਦੇ ਪੱਤੇ ਨੇ। ਬੋਲੋ, ਅਸੀਂ ਉਹ ਲੋਕ ਹਾਂ ਜੋ ਉਸ ਅਕਾਲ ਪੁਰਖ ਦੇ ਕਮਲ ਦਾ ਫੁੱਲ ਸਰੂਪ ਬ੍ਰਹਮ ਗਿਆਨੀ ਤਤਵੇਤੇ ਸਤਪੁਰਸ਼ ਜਿਹੜੇ ਉਹਦੇ 'ਚ ਅਭੇਦ ਹੋਏ ਨੇ, ਅਸੀਂ ਉਹਨਾਂ ਦੇ ਲਾਗੇ ਉਹਨਾਂ ਦੀ ਸੰਗਤ ਵਿੱਚ ਆ, ਪਰ ਅਜੇ ਉਹ ਰੂਪ ਨਹੀਂ ਹੈ। ਅਸੀਂ ਉਹਦਾ ਰਸ ਲੈਣ ਨੂੰ ਅਸੀਂ ਉਹ ਸਾਡੇ ਚੋਂ ਵੀ ਤਾਂ ਨਿਕਲ ਗਿਆ। ਐਸਾ ਸਰੂਪ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸਕੇ ਬੜਭਾਗਾ, ਮੈਲਾ ਕਦੇ ਨਾ ਹੋਵੇ, ਭਈ ਨਾ ਧੁੰਦਲਾ ਨਾ ਕੱਚ। ਕੱਚ ਕੱਚਾ ਸੰਸਾਰ ਕਿਹਾ ਗਿਆ, ਇਹ ਨਹੀਂ ਲਾ ਸਕਦਾ, ਕੱਚੀਆਂ ਵਸਤੂਆਂ ਨਹੀਂ ਹਿਲਾ ਸਕਦੀਆਂ। ਨਾ ਧੁੰਦਲਾ ਨਾ ਕੱਚ, ਨਾਨਕ ਲਾਲੋ ਲਾਲ, ਲਾਲ ਤੋਂ ਵੀ ਲਾਲ। ਨਹੀਂ ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ।